ਅੱਜ ਮੈਂ ਬਣਾ ਰਹੀ ਹਾਂ ਚਨਾ ਮਸਾਲਾ, ਜੋ ਕਿ ਬਹੁਤ ਸਵਾਦ ਬਣਦਾ ਵਾ। ਬਾਜ਼ਾਰ ਤੋਂ ਲੈਣਾ ਤੁਸੀਂ ਭੁੱਲ ਜਾਓਗੇ ਅਗਰ ਘਰ ਹੀ ਬਣਾ ਲਓਗੇ ਤਾਂ। ਅਤੇ ਚਨੇ ਮੈਂ ਉਬਾਲ ਕੇ ਰੱਖ ਲਏ ਆ ਇੱਕ ਬੋਇਲ, ਅਤੇ ਤਿੰਨ ਤੋਂ ਚਾਰ ਪਿਆਜ਼ ਲਏ ਆ, ਟਮਾਟਰ ਅਤੇ ਹਰੀਆਂ ਮਿਰਚਾਂ ਅਤੇ ਇੱਕ ਮੂਲੀ ਅਤੇ ਇੱਕ ਨਿੰਬੂ ਲੈ ਲਿਆ। ਅਤੇ ਇਹ ਜੀ ਚਨਾ ਮਸਾਲਾ ਮੇਰੀ ਮੰਮੀ ਜੀ ਦੇ ਪਸੰਦ 'ਤੇ ਆ। ਉਹ ਕਹਿੰਦੇ ਕਿ ਮੈਂ ਚਨਾ ਮਸਾਲਾ ਹੀ ਖਾਣਾ ਵਾ, ਅਤੇ ਉਹਨਾਂ ਦੀ ਪਸੰਦ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਚਨਾ ਮਸਾਲਾ ਬਣਾਉਣ ਲਈ ਤਿਆਰ ਕਰ ਲਿਆ ਸਾਰਾ ਕੁਛ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਿਆ ਅਤੇ ਹਰੀਆਂ ਮਿਰਚਾਂ ਨੂੰ ਦੇ ਦੋ ਹਿੱਸੇ ਕਰਕੇ ਉਹਨਾਂ ਨੂੰ ਕੱਟ ਲਿਆ ਵਾ, ਟਮਾਟਰ ਕੱਟ ਲਿਆ ਵਾ। ਅਤੇ ਟਮਾਟਰ ਕੱਟਣ ਤੋਂ ਬਾਅਦ ਮੈਂ ਮੂਲੀਆਂ ਬਰੀਕ ਬਰੀਕ ਕੱਟ ਲੈਣੀਆਂ ਵਾ ਅਤੇ ਨਿੰਬੂ ਵੀ ਕੱਟ ਲੈਣਾ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਮੈਨੂੰ ਤੁਸੀਂ ਜ਼ਰੂਰ ਦੱਸਿਓ ਅਤੇ ਲਾਈਕ ਅਤੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਦੇਖਦੇ ਤਾਂ ਬਹੁਤ ਨੇ ਪਰ ਕੋਈ ਲਾਈਕ ਅਤੇ ਸਬਸਕ੍ਰਾਈਬ ਨਹੀਂ ਕਰਦਾ ਗਾ। ਮੇਰੀ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਤੁਸੀਂ ਜ਼ਰੂਰ ਮੈਨੂੰ ਸਬਸਕ੍ਰਾਈਬ ਕਰੋ, ਤਾਂ ਕਿ ਮੈਂ ਅੱਗੇ ਵੀ ਵੀਡੀਓ ਲੈ ਕੇ ਆ ਸਕਾਂ। ਠੀਕ ਆ ਜੀ, ਅਤੇ ਤੁਹਾਡਾ ਧੰਨਵਾਦ ਮੇਰੀਆਂ ਵੀਡੀਓ ਦੇਖਣ ਵਾਸਤੇ। ਇਹ ਸਮਾਨ ਸਾਰਾ ਤਿਆਰ ਹੋ ਗਿਆ। ਇੱਕ ਸਾਈਡ 'ਤੇ ਮੈਂ ਕੜਾਹੀ ਰੱਖ ਲਈ ਆ, ਉਹਦੇ 'ਚ ਥੋੜ੍ਹਾ ਜਿਹਾ ਤੇਲ ਪਾ ਲਿਆ। ਤੇਲ ਪਾਉਣ ਤੋਂ ਬਾਅਦ ਇਹਦੇ ਵਿੱਚ ਚਨੇ ਪਾ ਦੇਣੇ ਜਿਹੜੇ ਉਬਾਲੇ ਹੋਏ ਆ। ਇਹ ਜਦੋਂ ਥੋੜ੍ਹੇ ਜਿਹੇ ਗਰਮ ਹੋ ਜਾਣ ਅਤੇ ਇਹ 'ਚ ਪਿਆਜ਼, ਟਮਾਟਰ, ਹਰੀ ਮਿਰਚ, ਮੂਲੀਆਂ ਨੂੰ ਪਾ ਕੇ ਇਹਨਾਂ ਨੂੰ ਹਿਲਾ ਲੈਣਾ। ਹਿਲਾਉਣ ਤੋਂ ਬਾਅਦ ਇਹਦੇ 'ਚ ਨਮਕ ਸਵਾਦ ਅਨੁਸਾਰ ਪਾ ਦੇਣਾ, ਲਾਲ ਮਿਰਚ ਪਾ ਦੇਣੀ, ਉਹ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਕਿਉਂਕਿ ਤਿੱਖੀ ਵੀ ਪਾਈ ਹੋਈ ਆ, ਹਰੀ ਮਿਰਚ ਪਾਈ ਤਿੱਖੀ। ਅਤੇ ਉਸ ਤੋਂ ਬਾਅਦ ਮੈਂ ਸਾਂਭਰ ਮਸਾਲਾ ਪਾਇਆ ਕਿਉਂਕਿ ਚਨਾ ਮਸਾਲਾ ਹੈ ਨਹੀਂ ਸੀ। ਇਹ ਜਦੋਂ ਸਾਰਾ ਕੁਛ ਤਿਆਰ ਹੋ ਗਿਆ ਅਤੇ ਫਿਰ ਬਾਅਦ 'ਚ ਉੱਤੋਂ ਦੀ ਮੈਂ ਨਿੰਬੂ ਨਿਚੋੜ ਦਿੱਤਾ। ਨਿੰਬੂ ਦੀ ਜਗ੍ਹਾ 'ਤੇ ਤੁਸੀਂ ਇਮਲੀ ਦਾ ਵੀ ਇਸਤੇਮਾਲ ਕਰ ਸਕਦੇ ਹੋ, ਅਗਰ ਤੁਸੀਂ ਜ਼ਿਆਦਾ ਖੱਟੇ ਪਸੰਦ ਕਰਦੇ ਹੋ ਚਨਿਆਂ ਨੂੰ ਖਾਣਾ। ਅਤੇ ਮਸਾਲਾ ਚਨਾ ਮਸਾਲਾ ਤਿਆਰ ਹੋ ਗਿਆ ਵਾ ਖਾਣ ਵਾਸਤੇ। ਅਤੇ ਇਹ ਮੈਂ ਪਲੇਟ ਦੇ ਵਿੱਚ ਆਪਣੀ ਮੰਮੀ ਜੀ ਵਾਸਤੇ ਚਨੇ ਪਾ ਕੇ ਉਹਨਾਂ ਨੂੰ ਰੋਟੀ ਦੇ ਨਾਲ ਦੇ ਦੇਣਾ। ਧੰਨਵਾਦ ਜੀ।